ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਇੱਕ ਨਾ ਕਈਆਂ ਸਰੀਰ 'ਤੇ ਫੁੰਸੀਆਂ ਹੋ ਜਾਂਦੀਆਂ ਨੇ, ਫੁੰਸੀਆਂ, ਉਹਨੂੰ ਚਿਕਨ ਪਲੱਸ ਪਤਾ ਨਹੀਂ ਕੀ ਅੰਗਰੇਜ਼ੀ 'ਚ ਤਾਂ ਐਂ ਕਹਿੰਦੇ ਨੇ, ਮੈਨੂੰ ਪਤਾ ਨਹੀਂ ਹੈਗਾ ਡਾਕਟਰੀ ਲਾਈਨ ਦੇ ਵਿੱਚ। ਅਤੇ ਆਮ ਲੋਕ ਉਹਨੂੰ ਸੀਤਲਾ ਮਾਤਾ ਜਾਂ ਮੋਟੀ ਮਾਤਾ ਜਾਂ ਮਾਤਾ ਕਹਿੰਦੇ, ਮਾਤਾ ਨਿਕਲੇ, ਸਾਰੇ ਸਰੀਰ 'ਤੇ ਫੁੰਸੀਆਂ ਹੋ ਜਾਂਦੀਆਂ ਨੇ ਅਤੇ ਬੰਦੇ ਨੂੰ ਬੁਖਾਰ ਚੜ੍ਹਦਾ, ਬਹੁਤ ਤੰਗ ਕਰਦੀ ਆ ਉਹ। ਉਹਦੇ ਵਿੱਚ ਗੁਰਬਾਣੀ ਦੇ ਸ਼ਬਦ ਵਿੱਚ ਉਹਦਾ ਇਲਾਜ ਪਤਾ ਕੀ ਹੈ? ਗੁਰਬਾਣੀ ਦੇ ਨਾਲ ਇੱਕ ਸ਼ਬਦ ਹੈ ਮਹਾਰਾਜ ਦਾ, ਗੌੜੀ ਮਹੱਲਾ ਪੰਜਵਾਂ, ਨੇਤਰ ਪ੍ਰਗਾਸ ਕੀਆ ਗੁਰਦੇਵ, ਭਰਮ ਗਏ ਪੂਰਨ ਪਾਈ ਸੇਵ ਸੇਵ ਸੀਤਲਾ ਤੇ ਰੱਖਿਆ ਵਿਹਾਰੀ, ਪਾਰ ਬ੍ਰਹਮ ਕਿਰਪਾ ਧਾਰੀ, ਨਾਨਕ ਨਾਮ ਜਪੈ ਜੀਵੈ ਸਾਧ ਸੰਗ ਹਰਿ ਅੰਮ੍ਰਿਤ ਪੀਵੈ, ਸ੍ਰੀ ਹਰਿ ਕ੍ਰਿਸ਼ਨ ਤੇ ਜਿਸ ਡਿਠੇ ਸਭ ਦੁੱਖ ਜਾਏ। ਇਹ ਵੀ ਨਾਲ ਬੋਲਣਾ ਹੈ। ਤੇ ਇਹਨੂੰ ਤੁਸੀਂ 108 ਵਾਰੀ ਜਪ ਲਓ, ਫਿਰ ਦੂਜੇ ਦਿਨ ਜਪ ਲਓ 108 ਵਾਰੀ, ਫਿਰ ਤੀਜੇ ਦਿਨ, 3 ਦਿਨਾਂ 'ਚ ਉਹ ਠੀਕ ਹੋ ਜਾਊਗਾ। ਪਹਿਲੇ ਦਿਨ ਥੋੜ੍ਹੀ ਦੇਗ ਬਣਾ ਲਓ ਅਤੇ ਮਗਰਲੇ ਦਿਨ ਫੇਰ ਦੇਗ ਬਣਾਓ, ਪਰ ਮਗਰੋਂ ਭੋਗ ਪ੍ਰਸ਼ਾਦ ਜ਼ਰੂਰ ਦੇਣਾ। ਉਹ ਗੁਰੂ ਘਰ ਪ੍ਰਸ਼ਾਦ ਦੇ ਚੜ੍ਹਾਏ ਹੋ ਜਾਂ ਦੇਗ ਬਣਾ ਕੇ ਵੰਡ ਦਿਓ। ਇਹ ਮੈਂ 200-300 ਬੰਦੇ 'ਤੇ ਜਾਣੀ ਕਿ ਅਜਮਾਇਆ ਹੋਇਆ ਸ਼ਬਦ ਹੈ। ਜਲ ਕਰਕੇ ਕੋਲੇ ਰੱਖ ਕੇ ਵਿੱਚ ਕਿਰਪਾਨ ਵੀ ਰੱਖ ਸਕਦੇ ਹੋ, ਵੈਸੇ ਜਲ ਵੀ ਰੱਖ ਸਕਦੇ ਹੋ, ਜਾਂ ਪਾਠ ਕਰਕੇ ਪ੍ਰਸ਼ਾਦ ਵਰਤਾ ਦਿਓ। ਇਹ ਚੀਜ਼ ਜੀਵਨ ਬਿਲਕੁਲ ਠੀਕ ਹੋ ਜਾਵੇਗੀ। ਸ਼ੁਰੂ ਦੇ ਵਿੱਚ ਇਸ ਤਰ੍ਹਾਂ ਹੀ ਕਰਨ ਲੱਗੇ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।